ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਬਿਨਾਂ ਪਲੋਈਆਂ ਤੋਂ ਸੂਟ ਦੀ ਫਿਟਿੰਗ ਦੇ ਨਿਸ਼ਾਨ ਤੇ ਕਟਿੰਗ ਬਾਰੇ ਦੱਸਾਂਗੇ ਜੀ ਆਪਾਂ ਤੁਹਾਨੂੰ। ਹਾਂਜੀ, ਆਪਾਂ ਲੈ ਲੈਣੀ ਆ ਜੀ ਕਮੀਜ਼ ਦੀ ਲੈਂਥ, ਜਿੰਨੀ ਆਪਣੀ ਲੈਂਥ ਹੈ ਜੀ, ਆਪਾਂ ਉੱਥੇ ਨਿਸ਼ਾਨ ਲਾ ਲੈਣਾ। ਫਿਰ ਆਪਾਂ ਜੀ ਲਾ ਲੈਣਾ 7 ਇੰਚ ਤੇ ਨਿਸ਼ਾਨ ਉੱਪਰੋਂ ਨੀਚੇ ਨੂੰ। ਫਿਰ ਆਪਾਂ ਜੀ ਲਾ ਲੈਣਾ ਹੈ 14 ਇੰਚ ਤੇ ਨਿਸ਼ਾਨ। ਇਹ ਜੀ ਫਿਟਿੰਗ ਦਾ ਨਿਸ਼ਾਨ ਜਿਹੜਾ ਕਮਰ ਕੋਲ ਹੁੰਦਾ, 14 ਇੰਚ ਤੇ ਹੁੰਦਾ ਇਸ ਤਰ੍ਹਾਂ। ਫਿਰ ਆਪਾਂ ਜੀ ਲਾ ਲੈਣਾ ਹਿੱਪ ਦਾ ਨਿਸ਼ਾਨ, ਉਹ ਆਪਾਂ ਲਾਉਣਾ ਜੀ 21 ਇੰਚ ਤੇ। ਇਸ ਤਰ੍ਹਾਂ ਜੀ ਆਪਣੇ ਤਿੰਨੋਂ ਨਿਸ਼ਾਨ ਲੱਗ ਗਏ ਆ ਜੀ। ਹੁਣ ਆਪਾਂ ਲਾਉਣਾ ਜੀ ਤੀਰੇ ਦਾ ਨਿਸ਼ਾਨ। ਤੀਰੇ ਦਾ ਨਿਸ਼ਾਨ ਆਪਾਂ ਲਾਵਾਂਗੇ ਜੀ 6.5 ਤੇ, ਤੇ ਨੀਚੇ ਵੀ ਆਪਾਂ 6.5 ਤੇ। ਇਹਨੂੰ ਇਸ ਤਰ੍ਹਾਂ ਆਪਾਂ ਸਿੱਧਾ ਕਰ ਦਾਂਗੇ ਜੀ। ਫਿਰ ਆਪਾਂ ਜੀ ਇਹਦੇ ਇਸ ਤਰ੍ਹਾਂ ਨਿਸ਼ਾਨ ਲਾ ਦਾਂਗੇ ਗੋਲਾਈ ਪਾਉਣ ਵਾਸਤੇ। ਫਿਰ ਆਪਾਂ ਜੀ ਇੱਥੋਂ ਆਪਾਂ ਫਿਟਿੰਗ ਦਾ ਨਿਸ਼ਾਨ ਲਾਵਾਂਗੇ। ਆਪਣੀ ਫਿਟਿੰਗ ਹੈਗੀ ਹੈ ਜੀ 18, ਹਾਫ 9 ਇੰਚ ਤੇ। ਇੱਥੋਂ ਆਪਣੀ ਫਿਟਿੰਗ ਹੈਗੀ ਹੈ ਜੀ ਕਮਰ ਵਾਲੀ 16, 8 ਤੇ। ਹਿੱਪ ਆਪਣੀ ਹੈਗੀ ਜੀ 19, ਇਹ ਆਪਾਂ ਲਾਵਾਂਗੇ 9.5 ਤੇ। ਉੱਪਰੋਂ ਜੀ ਮੋਢਾ ਕੱਟਣ ਵਾਸਤੇ ਆਪਾਂ 2.5 ਇੰਚ ਤੇ ਨਿਸ਼ਾਨ ਲਾਵਾਂਗੇ ਤੇ ਹਾਫ ਇੰਚ ਆਪਾਂ ਡਾਊਨ ਕਰਾਂਗੇ। ਇਸ ਤਰ੍ਹਾਂ ਜੀ ਆਪਾਂ 2 ਇੰਚ ਤੇ ਕਾਟ ਪਾਵਾਂਗੇ ਮੋਢੇ ਦੀ। ਇਸ ਤਰ੍ਹਾਂ ਜੀ ਆਪਾਂ 2.5 ਇੰਚ ਦੇ ਜਿੱਥੇ ਨਿਸ਼ਾਨ ਲਾਇਆ ਸੀ ਤੇ ਫਿਟਿੰਗ ਤੋਂ ਆਪਾਂ ਗੋਲਾਈ ਪਾ ਦਾਂਗੇ ਤੇ ਆਪਾਂ ਜੀ 1 ਇੰਚ ਦੀ ਕਾਟ ਫਰੰਟ ਸਾਈਡ ਤੇ ਪਾ ਦਾਂਗੇ। ਇਸ ਤਰ੍ਹਾਂ ਜੀ ਆਪਣੀ ਇਹ ਫਿਟਿੰਗ ਦੇ ਨਿਸ਼ਾਨ ਲੱਗ ਗਏ ਆ। ਜਿਹੜਾ ਜੀ ਆਪਣਾ ਬਿਨਾਂ ਪਲੋਈਆਂ ਤੋਂ ਕਮੀਜ਼ ਹੁੰਦਾ, ਉਹਦਾ ਜੀ ਆਪਾਂ ਇਸ ਤਰ੍ਹਾਂ ਕਰਵ ਸਕੇਲ ਦੇ ਨਾਲ ਪਹਿਲਾਂ ਆਪਾਂ ਇਸ ਤਰ੍ਹਾਂ ਨਿਸ਼ਾਨ ਲੈਣਾ, ਜਿਵੇਂ ਆਪਾਂ ਨੂੰ ਵੀਡੀਓ 'ਚ ਦਿਖਾਇਆ ਸੀ। ਫਿਰ ਆਪਾਂ ਜੀ ਉਹਦਾ ਦੂਜਾ ਪਾਸਾ ਕਰਕੇ ਤੇ ਨਿਸ਼ਾਨ ਉਸ ਤਰ੍ਹਾਂ। ਆਪਾਂ ਜੀ ਇਹ ਨਿਸ਼ਾਨ ਤਾਂ ਲਾਇਆ ਜੀ ਡੂੰਘਾਈ ਦੇ ਵਿੱਚ, ਕਿਉਂਕਿ ਆਪਾਂ ਪਲੋਈਆਂ ਨਹੀਂ ਪਾਉਣੀਆਂ। ਇੱਥੋਂ ਆਪਣੀ ਇਸ ਤਰ੍ਹਾਂ ਨਿਸ਼ਾਨ ਲਾਉਣ ਨਾਲ 7 ਇੰਚ ਤੇ ਨਿਸ਼ਾਨ ਲਾਉਣਾ ਜੀ। ਇਸ ਤਰ੍ਹਾਂ ਲਾਉਣ ਨਾਲ ਆਪਣੀ ਫਿਟਿੰਗ ਬਹੁਤ ਸੋਹਣੀ ਆ ਜੂਗੀ ਜੀ। ਇਸ ਤਰ੍ਹਾਂ ਆਪਣੀ ਫਿਟਿੰਗ ਦੇ ਜਿਹੜੇ ਨਿਸ਼ਾਨ ਆ, ਉਹ ਲੱਗ ਗਏ ਆ ਜੀ। ਸੈਂਟਰ ਦੇ ਵਿੱਚੋਂ ਆਪਾਂ ਜੀ 2 ਇੰਚ ਤੇ ਨਿਸ਼ਾਨ ਲਾਉਣਾ, 1 ਇੰਚ ਇੱਧਰੋਂ ਛੱਡ ਦੇਣਾ, 1 ਇੰਚ ਇੱਧਰੋਂ ਛੱਡ ਦੇਣਾ। ਉੱਥੋਂ ਆਪਾਂ ਜੀ ਇਸ ਤਰ੍ਹਾਂ ਗੋਲਾਈ ਪਾ ਦੇਣੀ ਆ ਚੰਗੀ ਤਰ੍ਹਾਂ ਕਿ ਆਪਣੀ ਜੀ ਸਿਲਾਈ ਜਿਹੜੀ ਆ ਮਾਰਨ ਦੇ ਵਿੱਚ ਕੋਈ ਵਲ ਨਾ ਪੈਣ। ਇਸ ਤਰ੍ਹਾਂ ਜੀ ਆਪਣੀ ਇੱਕ ਬਹੁਤ ਪਰਫੈਕਟ ਤਰੀਕੇ ਦੇ ਨਾਲ ਫਿਟਿੰਗ ਆਊਗੀ ਬਿਨਾਂ ਪਲੋਈਆਂ ਤੋਂ ਕਮੀਜ਼ ਦੀ। ਆਪਾਂ ਜੀ ਕਰ ਦਿਆਂਗੇ ਇਸ ਤਰ੍ਹਾਂ ਨਿਸ਼ਾਨਾਂ ਦੇ ਉੱਪਰ ਉੱਪਰ ਕਟਿੰਗ। ਫਰੰਟ ਸਾਈਡ ਤੋਂ ਆਪਾਂ ਜੀ ਅੱਧਾ ਇੰਚ ਡਾਊਨ ਲਾ ਦਾਂਗੇ ਇਸ ਤਰ੍ਹਾਂ। ਫਿਰ ਆਪਾਂ ਜੀ ਨਿਸ਼ਾਨ ਲਾ ਦਾਂਗੇ ਗਲੇ ਦੇ ਕੱਟ ਦੇ ਤੇ ਫਰੰਟ ਸਾਈਡ ਤੋਂ ਆਪਾਂ ਜੀ 1 ਇੰਚ ਕਟਾਈ ਕਰ ਦਾਂਗੇ ਫਰੰਟ ਸਾਈਡ ਦੀ। ਤੇ ਜੀ ਆਪਾਂ ਬੈਕ ਸਾਈਡ 2.5 ਇੰਚ ਤੇ ਨਿਸ਼ਾਨ ਲਾ ਕੇ, ਨੀਚੇ ਨੂੰ 5 ਇੰਚ ਤੇ ਨਿਸ਼ਾਨ ਲਾ ਕੇ ਤੇ ਨੀਚੇ 2.5 ਇੰਚ ਤੇ ਨਿਸ਼ਾਨ ਚੌੜਾਈ 'ਚ ਲਾ ਕੇ ਇੱਕ ਚੌਰਸ ਆਪਾਂ ਜੀ ਇਸ ਤਰ੍ਹਾਂ ਡੱਬਾ ਬਣਾ ਲੈਣਾ। ਉਹਦੇ ਵਿੱਚ ਵੀ ਆਪਾਂ ਜਿਸ ਤਰ੍ਹਾਂ ਮੋਢੇ ਦੀ ਕਾਟ ਪਾਉਣੀ, ਇਸ ਤਰ੍ਹਾਂ ਆਪਾਂ ਗੋਲਾਈ ਦੇ ਵਿੱਚ ਕਾਟ ਪਾ ਦੇਣੀ ਜੀ। ਆਪਣਾ ਇਹ ਗੋਲ ਨੈਕ ਜਿਹੜਾ ਬੈਕ ਸਾਈਡ ਦਾ ਕਟਿੰਗ ਹੋ ਗਿਆ ਹੈ ਜੀ। ਇਸ ਤਰ੍ਹਾਂ ਜੀ ਆਪਣੀ ਜਿਹੜੀ ਬਿਨਾਂ ਪਲੋਈਆਂ ਤੋਂ ਕਮੀਜ਼ ਦੀ ਜਿਹੜੀ ਹੈਗੀ ਕਟਿੰਗ ਤੇ ਨਿਸ਼ਾਨ, ਉਹ ਇੱਕ ਪ੍ਰੋਪਰ ਤਰੀਕੇ ਦੇ ਨਾਲ ਲੱਗ ਗਏ ਆ ਜੀ। ਆਹ ਦੇਖੋ ਜੀ, ਆਪਾਂ ਨਿਸ਼ਾਨ ਦੂਸਰੇ ਪਾਸੇ ਲਾਉਣੇ ਆ ਤਾਂ ਇਸ ਤਰ੍ਹਾਂ ਆਪਾਂ ਲਾਉਣੇ ਆ ਜੀ। ਇਹ ਇੱਕ ਬਿਲਕੁਲ ਪਰਫੈਕਟ ਤਰੀਕੇ ਦੇ ਨਾਲ ਨਿਸ਼ਾਨ ਲੱਗ ਜਾਣਗੇ ਆਪਣੇ ਜੀ। ਇਸ ਤਰ੍ਹਾਂ ਜੀ ਆਪਣੀ ਇਹ ਕਟਿੰਗ ਹੋ ਗਈ ਆ ਬਿਨਾਂ ਪਲੋਈਆਂ ਤੋਂ ਕਮੀਜ਼ ਦੀ ਤੇ ਮੋਢੇ ਦੀ।
ਹਾਂਜੀ, ਹੁਣ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ।